JALALABAD ਦੇ ਲੱਲਾ ਬਸਤੀ ਦੇ ਰਹਿਣ ਵਾਲੇ ਇੱਕ ਸ਼ਖਸ ਦੇ ਸਮੇਤ ਥਾਣਾ ਸਦਰ ਪੁਲਿਸ ਨੇ ਪੰਜ ਨੂੰ ਕੀਤਾ ਕਾਬੂ, ਬੱਤੀ ਹਜ਼ਾਰ ਰੁਪਏ ਦੀ ਜਾਅਲੀ ਕਰੰਸੀ ਬਰਾਮਦ। ਅੱਜ ਦਿਨ ਵੀਰਵਾਰ ਸ਼ਾਮ ਪੰਜ ਵਜੇ ਦੇ ਕਰੀਬ JALALABAD ਥਾਣਾ ਸਦਰ ਪੁਲਿਸ ਦੇ ਵੱਲੋਂ ਲੱਲਾ ਬਸਤੀ ਦੇ ਰਹਿਣ ਵਾਲੇ ਇੱਕ ਸ਼ਖਸ ਸਮੇਤ ਪੰਜ ਲੋਕਾਂ ਨੂੰ ਕਾਬੂ ਕੀਤਾ ਗਿਆ ਹੈ, ਜਿਨ੍ਹਾਂ ਦੇ ਵਿੱਚੋਂ ਤਿੰਨ ਪੰਜਾਬ ਅਤੇ ਦੋ ਹਰਿਆਣਾ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ। ਦੱਸ ਦਈਏ ਕਿ ਕਾਬੂ ਕੀਤੇ ਗਏ ਇਹਨਾਂ ਲੋਕਾਂ ਦੇ ਕੋਲੋਂ ਬੱਤੀ ਹਜ਼ਾਰ ਰੁਪਏ ਦੀ ਪੰਜ ਪੰਜ ਸੌ ਦੇ ਨੋਟਾਂ ਦੀ ਜਾਅਲੀ ਕਰੰਸੀ ਬਰਾਮਦ ਹੋਈ ਹੈ, ਜੋ ਇਹ ਹਰਿਆਣਾ ਤੋਂ ਲੈ ਕੇ ਆਉਂਦੇ ਸਨ ਅਤੇ ਪੰਜਾਬ ਦੇ ਵਿੱਚ ਚਲਾ ਰਹੇ ਸਨ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਜੋ ਮਾਸਟਰਮਾਈਂਡ ਹੈ, ਉਹ JALALABAD ਦੇ ਲੱਲਾ ਬਸਤੀ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਇਹਨਾਂ ਲੋਕਾਂ ਦੇ ਵੱਲੋਂ ਕੰਪਿਊਟਰ ਦੀ ਮਦਦ ਦੇ ਨਾਲ ਜਾਅਲੀ ਕਰੰਸੀ ਤਿਆਰ ਕੀਤੀ ਜਾ ਰਹੀ ਸੀ ਅਤੇ ਪੰਜਾਬ ਦੇ ਵੱਖ-ਵੱਖ ਥਾਵਾਂ ਤੇ ਪੈਟਰੋਲ ਪੰਪਾਂ ਤੇ ਇਹਨਾਂ ਦੇ ਵੱਲੋਂ ਜਾਅਲੀ ਕਰੰਸੀ ਚਲਾਈ ਵੀ ਗਈ, ਜਿਸ ਦੀ ਭਿਣਕ ਲੱਗਣ ਤੋਂ ਬਾਅਦ ਪੁਲਿਸ ਦੇ ਵੱਲੋਂ ਇਹਨਾਂ ਲੋਕਾਂ ਨੂੰ ਕਾਬੂ ਕਰ ਮਾਮਲਾ ਦਰਜ ਕੀਤਾ ਗਿਆ ਹੈ।
ਫਾਜ਼ਿਲਕਾ ਪੁਲਿਸ ਨੇ ਚਾਰ ਵੱਖ-ਵੱਖ ਕੇਸਿਸ ਦੇ ਵਿੱਚ ਵੱਡੀ ਸਫਲਤਾ ਹਾਸਲ ਹਾਸਲ ਕਰੀ ਹੈ। ਉਹਦੇ 'ਚ ਸਭ ਤੋਂ ਫਸਟ ਨੰਬਰ ਤੇ ਜਿਹੜਾ ਕੇਸ ਹੈਗਾ, ਉਹ ਹੈਗਾ ਕਾਊਂਟਰਫੀਟ ਕਰੰਸੀ ਦਾ ਰੈਕੇਟ ਜਿਹੜਾ ਹੈ ਉਹ ਬਸਟ ਹੋਇਆ। ਉਹਦੇ 'ਚ ਇੱਕ ਐਫ ਆਈ ਆਰ ਨੰਬਰ ਸੋਲਾਂ ਗਿਆਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਰਜਿਸਟਰ ਕੀਤੀ ਗਈ ਸੀਗੀ, ਜਿਹਦੇ ਵਿੱਚ ਤਿੰਨ ਦੋਸ਼ੀ ਰਾਜ ਸਿੰਘ son of Balvir Singh, Makhan Singh son of Sajwar Singh ਅਤੇ ਫਲਕ ਸਿੰਘ ਸਨ of Kundan Singh ਜਿਹੜੇ ਹੈਗੇ ਨੇ, ਉਹ ਸਦਰ JALALABAD ਪੁਲਿਸ ਨੇ ਅਰੈਸਟ ਕੀਤੇ ਨੇ। ਇਹਨਾਂ ਤੋਂ ਜਿਹੜੀ ਕਾਊਂਟਰਫੀਟ ਕਰੰਸੀ ਰਿਕਵਰ ਹੋਈ ਸੀ, ਉੱਥੋਂ ਸਾਨੂੰ ਲੀਡ ਮਿਲੀ ਵੀ ਇਹ ਹਰਿਆਣੇ ਤੋਂ ਕਾਊਂਟਰਫੀਟ ਕਰੰਸੀ ਆ ਰਹੀ ਸੀਗੀ, ਜੋ ਕਿ ਹਰਿਆਣੇ ਤੋਂ ਸਾਡੀ ਪੁਲਿਸ ਨੇ ਰੇਡ ਕਰਕੇ ਉੱਥੇ ਸੰਦੀਪ ਕੁਮਾਰ ਸਨ of Krishan Kumar ਅਤੇ ਸੰਦੀਪ ਸਿੰਘ ਸਨ of Subhash, ਇਹ ਦੋ ਦੋਸ਼ੀਆਂ ਨੂੰ ਅਰੈਸਟ ਕਰਕੇ ਇਹਨਾਂ ਤੋਂ ਫਰਦਰ ਇਨਵੈਸਟੀਗੇਸ਼ਨ ਕਰੀ, ਜਿੱਥੋਂ ਇਹ ਪਤਾ ਲੱਗਿਆ ਵੀ ਇਹ ਪੇਪਰਸ, ਕਰੰਸੀ ਪੇਪਰਸ ਅਰੇਂਜ ਕਰਵਾ ਕੇ ਉਹਨਾਂ ਦੇ ਉੱਤੇ ਹਾਈ ਕੁਆਲਿਟੀ ਪ੍ਰਿੰਟਰਸ ਦੇ ਨਾਲ ਪ੍ਰਿੰਟ ਕਰਵਾ ਕੇ ਪੰਜਾਬ ਦੇ ਵਿੱਚ ਸਰਕੂਲੇਟ ਕਰਦੇ ਸੀ। ਹੋਰ ਇਹਨਾਂ ਨੇ ਕਿੰਨਾ ਥਾਵਾਂ ਦੇ ਉੱਤੇ ਸਰਕੂਲੇਟ ਕਰਿਆ, ਇਸ ਸੰਬੰਧੀ ਅਸੀਂ ਇਨਵੈਸਟੀਗੇਸ਼ਨ ਜਾਰੀ ਕੀਤੀ ਹੈ। ਇਹਨਾਂ ਦੇ ਪ੍ਰਿੰਟਰ ਨੂੰ ਅਤੇ ਲੈਪਟਾਪ ਨੂੰ ਪੁਲਿਸ ਨੇ ਸੀਜ਼ ਕਰ ਲਿਆ। ਬੱਤੀ ਹਜ਼ਾਰ ਕਰੰਸੀ ਨੋਟਸ ਪੰਜ ਪੰਜ ਸੌ ਦੇ ਜਿਹੜੇ ਸੀਗੇ, ਉਹ ਰਿਕਵਰ ਹੋ ਚੁੱਕੇ ਨੇ। ਫਰਦਰ ਇਨਵੈਸਟੀਗੇਸ਼ਨ ਇਹ ਚੱਲ ਰਹੀ ਹੈ। ਸੈਕਿੰਡ ਕੇਸ ਜਿਹੜਾ ਅ, ਪੁਲਿਸ ਨੂੰ ਸਫਲਤਾ
ਸਰ, ਇਹਦੇ ਜਿਹੜੀ ਜਾਅਲੀ ਕਰੰਸੀ ਹੈ, ਹੁਣ ਤੱਕ ਪਤਾ ਲੱਗ ਸਕਿਆ ਜੀ ਇਹਨਾਂ ਨੇ ਕਿੱਥੇ ਕਿੱਥੇ ਅ, ਅ, ਲਿਜਾ ਚੁੱਕੇ ਨੇ, ਹੁਣ ਤੱਕ ਯੂਜ਼ ਕੀਤੀ ਹੈ ਮਾਰਕੀਟ ਦੇ ਅੰਦਰ?
ਜੀ, ਇਹ ਬੱਤੀ ਹਜ਼ਾਰ ਤੋਂ ਇਲਾਵਾ ਇਹਨਾਂ ਨੇ ਕੁਝ ਪੈਟਰੋਲ ਪੰਪਸ ਦੇ ਉੱਤੇ ਜਾਅਲੀ ਕਰੰਸੀ ਚਲਾਈ ਸੀਗੀ, ਪਰ ਹਜੇ ਸਿਰਫ ਤਿੰਨ ਦਿਨ ਹੀ ਹੋਏ ਸੀ ਇਹਨਾਂ ਨੂੰ ਜਾਅਲੀ ਕਰੰਸੀ ਹਰਿਆਣਾ ਤੋਂ ਜਿਹੜੇ ਲੈ ਕੇ ਆਏ ਨੂੰ। ਸੋ ਜਿੱਥੇ ਜਿੱਥੇ ਵੀ ਇਹ ਜਾਅਲੀ ਕਰੰਸੀ ਹਰਿਆਣੇ ਵਾਲਿਆਂ ਨੇ ਕਿਸੇ ਹੋਰ ਜਗ੍ਹਾ ਤੇ ਦਿੱਤੀ ਹੈ, ਉਹ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆ ਜਾਊਗਾ, ਕਿਉਂਕਿ ਪ੍ਰਾਈਮ ਸੋਰਸ ਉਹੀ ਸੀ।
ਸਰ, ਲਗਭਗ ਕਿੰਨੀ ਕੁ ਕਰੰਸੀ ਜਿਹੜੀ ਇਹਨਾਂ ਵੱਲੋਂ ਚਲਾਈ ਗਈ?
ਸਰ, ਇਹ ਬਣਾਉਂਦੇ ਕਿੱਥੇ ਬਣਾਉਂਦੇ ਕਿੱਥੇ ਸੀਗੇ ਜੀ? ਇਹ ਕਿੱਥੇ ਘਰੇ ਹੀ ਬਣਾ ਰਹੇ ਸੀਗੇ ਜਾਂ ਕਿਤੇ ਅਦਰ ਸਟੇਟ ਦੇ ਅੰਦਰ ਇਹ ਵਰਕ ਚੱਲ ਰਿਹਾ ਸੀ?
ਇਹ ਇਹਨਾਂ ਦੀ ਇੱਕ ਸ਼ਾਪ ਹੈਗੀ ਹੈ, ਸੰਦੀਪ ਕੁਮਾਰ ਐਲੀਅਸ ਦੀਪਕ ਸਨ of Subhash, ਇਹਨਾਂ ਦੀ ਇੱਕ ਸ਼ਾਪ ਹੈ, ਜਿਹੜੀ ਸ਼ਾਪ ਦੇ ਵਿੱਚ ਇਹ ਆਰਟ ਵਰਕ ਅਰੇਂਜ ਕਰਕੇ ਕਰੰਸੀ ਨੋਟਸ ਦਾ ਡਾਈ ਵਗੈਰਾ ਦੀ ਵਰਤੋਂ ਕਰਕੇ ਪ੍ਰਿੰਟਿੰਗ ਕਰਦਾ ਸੀਗਾ, ਤੇ ਉਹ ਆਪਣੀ ਫੋਟੋ ਸਟੇਟ ਦੀ ਸ਼ਾਪ ਦੇ ਬੈਕ ਸਾਈਡ ਦੇ ਉੱਤੇ ਉਹਨਾਂ ਨੇ ਪ੍ਰਿੰਟਰ ਲਾਇਆ ਹੋਇਆ ਸੀ, ਜਿੱਥੋਂ ਇਹ ਇਹਨੂੰ ਪ੍ਰਿੰਟਿੰਗ ਕਰਦੇ ਸੀ।
ਜੀ।
ਇਹ ਡਾਈ ਸਰ ਕਿੱਥੋਂ ਲੈ ਕੇ ਆਏ ਸੀ, ਕੋਈ ਪਤਾ ਲੱਗਿਆ?
ਡਾਈ ਬੇਸਿਕਲੀ ਆਰਟ ਵਰਕ ਹੈ, ਡਿਜੀਟਲ ਆਰਟ ਵਰਕ ਹੁੰਦਾ ਜੀ। ਡਿਜੀਟਲ ਆਰਟ ਵਰਕ ਜਿਹੜਾ ਕਰੰਸੀ ਨੋਟਸ ਦਾ ਹੈ, ਉਹ ਸਕੈਨ ਕਰਕੇ ਉਹਦੀ ਕੁਆਲਿਟੀ ਇਨਹੈਂਸ ਕਰਕੇ ਕਰਦੇ ਸੀ।
ਮਾਸਟਰਮਾਈਂਡ ਕੌਣ ਹੈ ਜੀ ਇਸ ਕੇਸ ਦੇ ਵਿੱਚ?
ਹੁਣ ਤੱਕ ਜਿਹੜਾ ਇਹਦਾ ਮੇਨ ਬੰਦਾ ਉਹ ਸੰਦੀਪ ਕੁਮਾਰ ਐਲੀਅਸ ਦੀਪਕ ਸਨ of Subhash, ਇਹ ਬੰਦਾ ਮੇਨ ਹੈ। ਇਸ ਤੋਂ ਅੱਗੇ ਫਰਦਰ ਇਨਵੈਸਟੀਗੇਸ਼ਨ, ਜੇ ਕੋਈ ਵੀ ਇਹਨਾਂ ਨੂੰ ਰਾਅ ਮਟੀਰੀਅਲ ਕੌਣ ਪ੍ਰੋਵਾਈਡ ਕਰਦਾ ਜਾਂ ਟੈਕਨੀਕਲ ਸਪੋਰਟ ਹੋਰ ਕੌਣ ਪ੍ਰੋਵਾਈਡ ਕਰਦਾ, ਉਹਦੀ ਇਨਵੈਸਟੀਗੇਸ਼ਨ ਤੋਂ ਪਤਾ ਲੱਗੂਗਾ।
ਕਿੰਨੇ ਬੰਦੇ
ਇਹ ਕਿਵੇਂ ਪਲੈਨਿੰਗ ਕਿਵੇਂ ਕੀਤੀ ਇਹਨਾਂ ਨੇ ਤੇ ਤੁਹਾਡੀ ਆਪਣੀ ਗ- ਗ੍ਰਿਫਤ 'ਚ ਕਿਵੇਂ ਆਏ ਜੀ, ਕਿਵੇਂ ਕ- ਪਕੜੇ 'ਚ ਆਏ ਜੀ?
ਇਹ ਜਿਹੜੇ ਤਿੰਨ ਬੰਦੇ ਨੇ ਜਿਨ੍ਹਾਂ ਤੋਂ ਸਾਨੂੰ ਕਰੰਸੀ ਨੋਟਸ ਰਿਕਵਰ ਹੋਏ ਸੀ ਇਨਫੋਰਮੇਸ਼ਨ ਤੇ, ਇਹਨਾਂ ਤਿੰਨ ਬੰਦਿਆਂ ਤੋਂ ਸਾਨੂੰ ਅੱਗੇ ਲੀਡ ਮਿਲੀ, ਜਿੱਥੋਂ ਅਸੀਂ ਹਰਿਆਣੇ 'ਚ ਰਿਕਵਰ ਜਾ ਕੇ ਇਹਨਾਂ ਬੰਦਿਆਂ ਨੂੰ ਅਰੈਸਟ ਕਰਿਆ ਤੇ ਇਹਨਾਂ ਤੋਂ ਕੰਸਰਨਡ ਆਈਟਮਸ ਨੂੰ ਰਿਕਵਰ ਕਰਿਆ।
ਕਿੰਨੇ ਬੰਦੇ ਫੜੇ ਗਏ ਸਰ ਟੋਟਲ?
ਟੋਟਲ ਹੁਣ ਤੱਕ ਪੰਜ ਬੰਦੇ ਫੜੇ ਗਏ ਨੇ, ਤਿੰਨ ਪੰਜਾਬ ਦੇ ਨੇ, ਦੋ ਹਰਿਆਣੇ ਦੇ ਨੇ।
ਕੀ ਲੱਗਦਾ ਕਿ ਫਰਦਰ ਇਹਦੇ 'ਚ ਕੁਝ ਹੋਰ ਅ, ਬਰਾਮਦਗੀ ਹੋ ਸਕਦੀ?
ਹਾਂਜੀ, ਬਿਲਕੁਲ ਬਰਾਮਦਗੀ ਹੋਊਗੀ। ਸਾਨੂੰ ਲੀਡ ਪਤਾ ਲੱਗੂਗੀ ਵੀ ਇਹ ਕਰੰਸੀ ਨੋਟਸ ਕਿੱਥੇ ਸਪਰੈਡ ਕਰੇ ਨੇ, ਇਹਨਾਂ ਨੂੰ ਇਹ ਟ੍ਰੇਨਿੰਗ ਕਿੱਥੋਂ ਮਿਲੀ ਹੈ ਕਰੰਸੀ ਨੋਟਸ ਬਣਾਉਣ ਦੀ। ਜੇ ਟ੍ਰੇਨਿੰਗ ਇਹਨਾਂ ਨੂੰ ਕਿਸੇ ਜਗ੍ਹਾ ਤੋਂ ਮਿਲੀ ਹੈ ਤਾਂ ਉਹ ਹੋਰ ਵੀ ਇਹਨਾਂ ਨੂੰ ਕਿਸੇ ਨੇ ਦਿੱਤੀ ਹੋਊਗੀ। ਉਹ ਸਾਰੇ ਪਹਿਲੂਆਂ ਦੇ ਉੱਤੇ ਅਸੀਂ ਕੰਮ ਕਰਾਂਗੇ।
ਲੱਗਦਾ ਕਿ ਹੋਰ ਵੀ ਬੰਦੇ ਸ਼ਾਮਲ ਹੋ ਸਕਦੇ ਨੇ ਇਹਦੇ 'ਚ?
ਇਹ ਪੰਜਾਬ
ਬਿਲਕੁਲ ਹੋ ਸਕਦੇ ਨੇ ਜੀ, ਇਨਵੈਸਟੀਗੇਸ਼ਨ ਕਰਾਂਗੇ ਤਾਂ ਕਲੀਅਰ ਹੋਊਗਾ।
ਇਹ ਸਰ ਪੰਜਾਬ 'ਚ ਕਿੱਥੋਂ ਦੇ ਹੈਗੇ ਨੇ ਬੰਦੇ, ਕੋਈ ਪਤਾ ਲੱਗਿਆ ਇਸ ਚੀਜ਼ ਦਾ?
ਜਿਹੜੇ ਪੰਜਾਬ ਵਾਲੇ ਹੈਗੇ ਨੇ ਜੀ, ਉਹ ਹੈਗਾ ਰਾਜ ਸਿੰਘ ਸਨ of Balvir Singh, ਇਹ ਲਾਲਾ ਬਸਤੀ ਜਲਾਲਾਬਾਦ ਦਾ। ਦੂਸਰਾ ਮੱਖਣ ਸਿੰਘ ਸਨ of Sajwar Singh, ਇਹ ਚੱਕ ਖੀਵਾ ਜਲਾਲਾਬਾਦ। ਤੀਸਰਾ ਫਲਕ ਸਿੰਘ ਸਨ of Kundan Singh, ਇਹ ਖੰਨਾ ਵਾਲਾ ਜਲਾਲਾਬਾਦ।
ਇਹ ਅਰੈਸਟ ਕਿੱਥੋਂ ਕੀਤੇ ਨੇ ਜੀ? ਇਹਨਾਂ ਕੋਲ ਬਰਾਮਦਗੀ ਕਿੱਥੋਂ ਹੋਈ ਹੈ ਜੀ ਪੈਸਿਆਂ ਦੀ?
ਇਹ ਵੱਖ-ਵੱਖ ਏਰੀਆਜ਼ ਤੋਂ ਤਿੰਨੋਂ ਜਲਾਲਾਬਾਦ ਦੇ ਵਿੱਚੋਂ ਅਰੈਸਟ ਹੋਏ ਨੇ।
ਇਹ ਸਰ ਆਪਸ 'ਚ ਕਿਵੇਂ ਸੰਪਰਕ 'ਚ ਆਏ, ਕੋਈ ਪਤਾ ਲੱਗਿਆ ਇਸ ਚੀਜ਼ ਦਾ?
ਨਹੀਂ, ਇਹ ਸੈਪਰੇਟ, ਇਹ ਪਹਿਲਾਂ ਜਦੋਂ ਪੁਲਿਸ ਨੇ ਇੱਕ ਬੰਦੇ ਨੂੰ ਫੜਿਆ ਫੇਕ ਕਰੰਸੀਜ਼ ਦੇ ਨਾਲ, ਉੱਥੋਂ ਲੀਡ ਮਿਲਦੇ ਬਾਕੀ ਸਾਰੇ ਬੰਦੇ ਅੱਗੇ ਅਰੈਸਟ ਕਰ।
ਕੋਈ ਯਾਰੀ ਦੋਸਤੀ ਹੈ ਕਿ ਰਿਸ਼ਤੇਦਾਰੀ ਜੀ?
ਨਹੀਂ, ਕੋਈ ਯਾਰੀ ਦੋਸਤੀ ਆਪਸ ਵਿੱਚ।
ਠੀਕ।
ਸਰ, ਜਿਹੜੀ ਸ਼ੋਪ 'ਤੇ ਪ੍ਰਿੰਟ ਕਰਦੇ ਸੀ, ਉਹ ਕਿੱਥੇ ਹੈ ਜੀ ਸ਼ੋਪ?
ਥਾਣਾ ਰਾਣੀਆਂ, ਸਿਰਸਾ।
ਜਿਹੜੀ ਸ਼ਾਪ ਦੇ ਵਿੱਚ ਪ੍ਰਿੰਟ ਕਰਦੇ ਸੀ, ਉਹ ਸਿਰਸਾ ਦੇ ਵਿੱਚ ਪੈਂਦਾ ਰਾਣੀਆਂ ਪੁਲਿਸ ਸਟੇਸ਼ਨ, ਤੇ ਉੱਥੇ ਸੰਦੀਪ ਕੁਮਾਰ ਐਲੀਅਸ ਦੀਪਕ ਸਨ of Subhash, ਇਹ ਉੱਥੇ ਇਹਨਾਂ ਦੀ ਸ਼ਾਪ ਸੀ।
ਹਰਿਆਣਾ ਪੁਲਿਸ ਨਾਲ ਵੀ ਟਾਈ ਅਪ ਕੀਤਾ ਜਾ ਰਿਹਾ ਜੀ ਇਸ ਮਾਮਲੇ ਦਾ?
ਹਾਂਜੀ, ਹਰਿਆਣਾ ਪੁਲਿਸ ਨਾਲ ਜੁਆਇੰਟ ਆਪਰੇਸ਼ਨ ਚਲਾ ਕੇ ਇਹ ਰਿਕਵਰ ਕੀਤਾ ਗਿਆ ਜੀ।
ਠੀਕ ਹੈ Sir, ਇੱਕ ਦੂਸਰਾ।
Thank you.